ਬਹੁਤ ਸਾਰੇ ਇਲਾਕਿਆਂ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਪਰ ਬਹੁਤ ਸਾਰੀ ਮਿੱਟੀ ਸਿਲਟ ਕਹਿੰਦੇ ਨੇ ਜਿਹਨੂੰ ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਵਾਰਡਾਂ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ ਜਨਜੀਵਨ ਨੂੰ ਲੀਤ ਲਿਆਉਣ ਵਾਸਤੇ ਅਸੀਂ ਬੱਡੇ ਪੱਦਰ ਤੇ ਸਫਾਈ ਮੈਂ ਸ਼ੁਰੂ ਕਰ ਰਹੇ ਹਾਂ ਜਿਦੇ ਚ ਹੜਾਨਾ ਪ੍ਰਭਾਵਤ ਲਗਭਗ 2300 ਪਿੰਡ ਤਿਵਾੜ ਇਸ ਫਾਈ ਮਹਮਦੀਦੀਨ ਪਹਿਲਾ ਲੈ ਜਾਣਗੇ ਹਰੇਕ ਪਿੰਡ ਦੇ ਵਿੱਚ ਜੀਸੀਬੀ ਟਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ ਹਰੇਕ ਪਿੰਡ ਚੋਂ ਮਿੱਟੀ ਮਲਵਾ ਜਾਂ ਜੋ ਵੀ ਹਾੜਾ ਨਾਲ ਬਹਿ ਕੇ ਆਇਆ ਕੋਈ ਲੱਕੜ ਦੇ ਵੀ ਤਖਤ ਵੀ ਆਏ ਨੇ ਸਭ ਕੁਝ ਤੋਂ ਉਦੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ ਬਹੁਤ ਸਾਰੇ ਜਾਨਵਰ ਵੀ ਮਿਲਣਗੇ ਉਹਨੇ ਟੀਮਾਂ ਇਹ ਟੀਮਾਂ ਜਿਹੜੀਆਂ ਨੇ ਸਾਡੀਆਂ ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨਗੀਆਂ ਸਾਫ ਸਪਾਈ ਤੋਂ ਬਾਅਦ ਹਰੇਕ ਪਿੰਡ 'ਚ ਫੋਗਿੰਗ ਕਰਵਾਈ ਜਾਊਂ ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੋਗਿੰਗ ਮਸ਼ੀਨਾ ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜੀਆਂ ਫੋਗਿੰਗ ਮਸ਼ੀਨਾ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਤਾਂ ਕਿ ਕੋਈ ਬਿਮਾਰੀ ਨਾ ਫੈਲੇ ਇਸ ਮੈਂ ਵਾਸਤੇ ਗਵਰਨਮੈਂਟ ਨੇ 100 ਕਰੋੜ ਰੁਪਈਆ ਰੱਖਿਆ ਜਿਹੜੇ 'ਚ 1-1 ਲੱਖ ਰੁਪਈਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰ ਰਿਕੁਆਇਰਮੈਂਟ ਰਹੂਗੀ ਲੋਡ ਰਹੂਗੀ ਉਦੋਂ ਉਦੋਂ ਉਹਨਾਂ ਨੂੰ ਪੈਸੇ ਦਿੰਦੇ ਜਾਵਾਂਗੇ ਸਾਰਾ ਖਰਚਾ ਜਿਹੜਾ ਹੈ ਸਾਫ ਸਫਾਈ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ 24 ਸਤੰਬਰ ਤੱਕ ਲਾ ਲਓ 25 ਤੱਕ ਲਾ ਲਓ 24 25 ਸਤੰਬਰ ਤੱਕ ਇਹ ਜਿਹੜੀ ਮਿੱਟੀ ਐ ਤੇ ਮਲਵਾ ਸਾਫ਼ ਕਰਨ ਦੀ ਜਿਹੜਾ ਕੰਮ ਐ ਉਹ ਨਵੇੜ ਲੈ ਜਾਊਗਾ 10 ਦਿਨ ਲਾ ਲੋ ਇਸ ਬਸ ਅੱਜ ਤੋਂ ਕੋਈ ਸਾਡੇ ਕੋਲ ਜ਼ਿਆਦਾ ਟਾਈਮ ਹੈ ਨਹੀਂ ਹੁਣ ਅਗਲੀਆਂ ਫਸਲਾਂ ਬੀਜਣ ਦੀ ਵੀ ਤਿਆਰੀ ਕਰਨੀ ਐ 15 ਅਕਤੂਬਰ ਤੱਕ ਪਿੰਡਾਂ ਦੀਆਂ ਸਾਰੀਆਂ ਸਾਂਝੀਆਂ ਥਾਵਾਂ ਜਿੱਥੇ ਕਿਤੇ ਧਰਮਸ਼ਾਲਾ ਨੂੰ ਨੁਕਸਾਨ ਪਹੁੰਚ ਗਿਆ ਕਿਤੇ ਪੰਚਾਇਤ ਘਰਾਂ ਨੂੰ ਨੁਕਸਾਨ ਪਹੁੰਚ ਗਿਆ ਸਕੂਲਾਂ ਨੂੰ ਨੁਕਸਾਨ ਪਹੁੰਚ ਗਿਆ 15 ਅਕਤੂਬਰ ਤੱਕ ਉਹ ਸਾਰੇ ਬੈਕ ਟੂ ਨਾਰਮਲ ਲੈ ਆਵਾਂਗੇ ਸੀ। ਛੱਪਣ ਦੀ ਸਫਾਈ ਜਿਹੜੀ ਹੈ ਉਹ 22 ਅਕਤੂਬਰ ਤੱਕ ਕੰਮ ਖਤਮ ਕਰ ਲਿਆ ਜਾਊਗਾ। ਸਰਕਾਰ ਵੱਲੋਂ ਐਨ ਜੀਓਜ਼ ਜਾਂ ਜਿਹੜੀ ਯੂਥ ਕਲੱਬ ਨੇ ਤੇ ਹੋਰ ਸੰਸਥਾਵਾਂ ਜੇ ਉਹ ਹੈਲਪ ਕਰਨਾ ਚਾਹੁੰਦੀਆਂ ਨੇ ਸਵਾਗਤ ਕੀਤਾ ਜਾਊਗਾ। ਇੱਕਜੁੱਟ ਹੋ ਕੇ ਅਸੀਂ ਕੁਦਰਤੀ ਆਫਤ ਦੇ ਖਿਲਾਫ ਲੜੇ ਆਂ ਤੇ ਇੱਕਜੁੱਟ ਹੀ ਰਹਿਣਾ। ਤੇ ਮੁੜ ਕੇ ਪੰਜਾਬ ਨੂੰ ਪੈਰਾਂ 'ਚ ਖੜਾ ਕਰਨਾ ਨਾਲੇ ਵੀ ਇੱਕ ਬਿਮਾਰੀ ਨਾ ਫੈਲੇ ਇਸ ਕੰਮ ਲਈ ਅਸੀਂ ਫਿਰ ਸਿਹਤ ਸੰਬੰਧੀ ਕੋਈ ਸਮੱਸਿਆ ਨਾ ਆਵੇ ਤੁਰੰਤ ਨੂੰ ਉਹਨਾਂ ਨੂੰ ਸਿਹਤ ਸੇਵਾਵਾਂ ਮਿਲ ਸਕਣ ਸਰਕਾਰ ਵੱਲੋਂ ਸਾਰੇ ਪ੍ਰਭਾਵਿਤ 2300 ਪਿੰਡ ਜਿਹੜੇ ਨੇ ਉੱਥੇ ਮੈਡੀਕਲ ਕੈਂਪ ਲਾਏ ਜਾਣਗੇ 596 ਪਿੰਡਾਂ 'ਚ ਆਮਾਦੀ ਕਲੀਨਿਕ ਪਹਿਲਾਂ ਹੀ ਬਣੇ ਹੋਏ ਨੇ ਉੱਥੇ ਮੈਡੀਕਲ ਕੈਂਪ ਦਵਾਈਆਂ ਤੇ ਹੋਰ ਸਿਹਤ ਸੇਵਾਵਾਂ ਮੌਜੂਦ ਰਹਿਣਗੀਆਂ ਪਾਕਿਸਤਾਨ 107 ਪਿੰਡਾਂ ਚ ਸਕੂਲ ਤਰਮਸ਼ਾਲਾ ਅੰਗਣਵਾੜੀ ਪੰਚਾਇਤ ਭਵਨਾਂ ਵਰਗੀਆਂ ਸਾਂਝੀਆਂ ਥਾਵਾਂ ਤੇ ਜਿੱਥੇ ਪਿੰਡ ਵਾਲੇ ਕਹਿਣਗੇ ਤੇ ਉੱਥੇ ਮੈਡੀਕਲ ਸਟਾਫ ਡਾਕਟਰ ਸਿਹਤ ਸੂਤ ਦਾ ਵਾਸਤੇ ਹਰ ਵਕਤ ਹਾਜ਼ਰ ਰਹਿਣਗੇ 550 ਐਂਬੂਲੈਂਸਾਂ ਸਰਕਾਰ ਜਿਹੜੀ ਆ ਉਹ ਪ੍ਰੋਵਾਈਡ ਕਰਵਾਉਗੀ ਤਾਂ ਕਿ ਜੇ ਕੋਈ ਐਮਰਜੈਂਸੀ ਹੈਲਥ ਸੇਵਾ ਦੇਣੀ ਭਵੇ ਤਾਂ ਐਂਬੂਲੈਂਸ ਜਿਹੜੀ ਹੈ ਉਹ ਇੱਥੇ ਜਾਂ ਨਾਲ ਦੇ ਪਿੰਡ 'ਚ ਮੌਜੂਦ ਹੋਵੇ ਆਪਸ ਦੇ ਵਿੱਚ ਗਰੁੱਪ ਬਣਾ ਲਏ ਜਾਂ ਤੇ ਜਾਣਗੇ ਤੋਂ ਦੂਸਰੇ ਪਿੰਡੋਂ ਵੀ ਭਲਾਣਕ 550 ਐਂਬੂਲੈਂਸ ਜਿਹੜੀਆਂ ਨੇ ਉਹ ਖੜੀਆਂ ਰਹਿਣਗੀਆਂ ਹਰ ਵਕਤ ਤਾਂਕਿ ਉਹ ਐਮਰਜੈਂਸੀ ਸੇਵਾ ਦੀ ਹੈ ਜੀ ਹਾਂ ਜੀ 550 ਹੁਣ ਤੱਕ ਪ੍ਰਾਪਤ ਰਿਪੋਰਟਾਂ ਮੁਤਾਬਕ 713 ਪਿੰਡਾਂ 'ਚ ਕਰੀਬ 2.5 ਲੱਖ ਦੇ ਆਸ-ਪਾਸ ਪਸ਼ੂ ਖੜਾਂ ਤੋਂ ਪ੍ਰਭਾਵਿਤ ਨੇ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਮਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਉਹਨਾਂ ਪਸ਼ੂਧਨ ਦੇ ਮਾਲਕ ਨੇ ਉਹਨਾਂ ਦੀ ਹੈਲਪ ਕੀਤੀ ਜਾ ਸਕੇ ਸਰਕਾਰ ਨੇ ਹਰੇਕ ਪਿੰਡ 'ਚ ਵੈਟਰਨਰੀ ਡਾਕਟਰਾਂ ਦੀ ਟੀਮ ਪਹੁੰਚਾਤ ਕਰਦੀ ਸਾਰੇ ਪਿੰਡਾਂ 'ਚ ਪਸ਼ੂਆਂ ਦੀ ਸਾਫ ਸਫਾਈ ਤੇ ਡਿਸ ਇਨਫੈਕਸ਼ਨ ਲਈ ਮੁਹਿੰਮ ਚ ਚਲਾਈ ਜਾ ਰਹੀ ਹੈ ਪਸ਼ੂਆਂ ਦੀ ਜਗਾ ਤੋਂ ਜਿੱਥੇ ਉਹ ਨੇ ਮਲਬਾ ਖਰਾਬ ਚਾਰੇ ਨੂੰ ਹਟਾ ਦਿਆਂਗੇ ਔਰ ਕਿਸਾਨਾਂ ਨੂੰ ਪੋਟਾਸ਼ੀਅਮ ਪਰਮੈਗਨੇਟ ਦਿੱਤਾ ਜਾਵੇਗਾ ਤਾਂ ਕਿ ਪਸ਼ੂਆਂ ਦੇ ਚਾਰੇ ਤੇ ਪਾਣੀ ਨੂੰ ਸਾਫ ਕੀਤਾ ਜਾ ਸਕੇ 30 ਸਤੰਬਰ ਦੀ ਲਾਸਟ ਡੇਟ ਹੈ ਇਹ ਸਭ ਕੁਝ ਸਫਾਈ ਦੀ ਪਸ਼ੂਆਂ ਨਾਲ ਸੰਬੰਧਿਤ ਇਸ ਮੌਕੇ ਤੇ ਕਿਸਾਨਾਂ ਦੀ ਮਜ਼ਦੂਰਾਂ ਦੀ ਲੋਕਾਂ ਦੀ ਜਿੰਨੀ ਮਦਦ ਕੀਤੀ ਜਾਵੇ ਥੋੜੀ ਹੈ ਕਿਉਂਕਿ ਝੋਨਾ 15 ਦਿਨ ਪਹਿਲਾਂ ਅਲਾਉ ਕਰ ਦਿੱਤਾ ਗਿਆ ਸੀ ਪਰ ਆਮ ਤੌਰ ਤੇ 15-16 ਜੂਨ ਤੋਂ ਬਾਅਦ ਜਿਹੜੀ ਬਿਜਾਈ ਹੁੰਦੀ ਸੀ ਅਸੀਂ 1 ਸਤੰਬਰ ਕਰਤਾ ਸੀ ਤਾਂ ਫਿਰ 15 ਦਿਨ ਪਹਿਲਾਂ ਹੀ ਆਉਣਾ ਸ਼ੁਰੂ ਹੋ ਗਿਆ ਅਮਰਸਰ ਇਲਾਕੇ ਚ ਆਉਣਾ ਸ਼ੁਰੂ ਹੋ ਗਿਆ ਮੈਂ ਜਿਹੜੇ-ਜਿਹੜੇ ਇਲਾਕਿਆਂ ਚ ਜਿਹੜੇ ਪਹਿਲੇ ਜ਼ੋਨ ਚ ਜ਼ਿਲ੍ਹੇ ਤਿੰਨ ਜ਼ੋਨਾਂ ਚ ਪੰਜਾਬ ਨੂੰ ਵੰਡਿਆ ਸੀ ਜਿਹੜੇ ਪਹਿਲੇ ਜ਼ੋਨਾਂ ਚ ਜ਼ਿਲ੍ਹੇ ਸੀ ਮੈਂ ਉਹਨਾਂ ਦੇ ਡੀਸੀ ਨਾਲ ਗੱਲ ਕੀਤੀ ਹੈ ਤੇ ਮੰਡੀਆਂ ਬਿਲਕੁਲ ਠੀਕ ਨੇ ਤੇ ਝੋਨਾ ਜਿਹੜਾ ਉਹ ਆਨਸਾਰ ਵਿਕ ਜੇ ਖੱਜਲ ਖਵਾਰੀ ਨਾ ਕੋਈ ਹੋਵੇ ਤੇ ਲੇਬਰ ਦਾ ਟਰਾਂਸਪੋਰਟੇਸ਼ਨ ਦਾ ਸਾਰਾ ਪ੍ਰਬੰਧ ਹੋ ਚੁੱਕਿਆ ਸੋ 16 ਸਤੰਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜੂਗੀ ਤੇ ਇਸ ਵਕਤ ਹਜੇ ਤੱਕ ਤਾਂ ਪ੍ਰਾਈਵੇਟ ਜਿਹੜੇ ਨੇ ਉਹ 3000 ਤੱਕ 3000 ਰੁਪਏ ਪਰ ਕੁੰਟਲ ਤੱਕ ਚੌਂਦਾ ਖਰੀਦ ਰਹੇ ਨੇ ਜਿਹੜੇ ਕਿ ਕਿਸਾਨਾਂ ਲਈ ਖਾਸ ਤੌਰ ਤੇ ਗੁੱਡ ਸਾਈਨ ਨੇ ਤੇ ਜਿਹੜੀਆਂ ਮੰਡੀਆਂ ਕੋਈ ਹਾਰਡ ਦੀ ਮਾਰ ਹੇਠ ਆ ਗਈਆਂ ਜਾਂ ਕੋਈ ਪਾਣੀ ਜਾਂ ਕੋਈ ਉਹਨਾਂ ਦੇ ਸ਼ੈੱਡ ਜਿਹੜੇ ਨੇ ਉਹ ਲੀਕ ਹੋ ਗਏ ਜਾਂ ਟੁੱਟ ਗਏ ਉਹ ਵੀ ਅਸੀਂ ਰਿਪੇਅਰ ਕਰਕੇ 19 ਸਤੰਬਰ ਤੱਕ ਅਸੀਂ ਸਾਰੀਆਂ ਮੰਡੀਆਂ ਬਿਲਕੁਲ ਨਾਰਮਲ ਖਰੀਦ ਵਾਂਗੂ ਜਿਹੜੀਆਂ ਹਨ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ 19 ਸਤੰਬਰ ਤੱਕ ਮੈਨੂੰ ਯਕੀਨ ਹੈ ਕਿ ਅਸੀਂ ਇਸ ਸੰਕਟ ਚੋਂ ਬੜੀ ਜਲਦੀ ਨਿਕਲ ਕੇ ਬੈਕ ਟੂ ਨਾਰਮਲ ਆਮ ਜਨ ਜਨ ਜੀਵਨ ਜਿਹੜਾ ਉਹ ਵੀ ਲੀਤੇ ਆਊਗਾ ਜਲਦੀ ਆਊਗਾ ਤੇ ਮਜ਼ਬੂਤ ਹੋ ਕੇ ਨਿਕਲਾਂਗੇ ਪੰਜਾਬ ਨੂੰ ਮੁੜ ਕੇ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮਹਿਮਾ ਹੈ ਫਿਰ ਉਹਦੇ ਵਿੱਚ ਲੱਗ ਜਾਣਗੇ ਸਭ ਤੋਂ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈਗੀ ਹੈ ਜਿਹੜਾ ਝੋਨਾ ਆਉਣ ਲੱਗ ਗਿਆ ਬਸ 16 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਐਫਐਸਏ ਵੀ ਅਸੀਂ ਪਹਿਲੇ ਹੀ ਗੱਲ ਕਰਿਆਏ ਸੀਗੇ ਸੈਂਟਰ ਨਾਲ ਕਿ ਅਸੀਂ 15 ਦਿਨ ਪਹਿਲਾਂ ਕਰਤਾ ਆਮ ਤੌਰ ਤੇ 1 ਅਕਤੂਬਰ ਤੋਂ ਸ਼ੁਰੂ ਹੁੰਦਾ ਸੀਗਾ 16 ਸਤੰਬਰ ਕਰਾ ਲਿਆ ਅਸੀਂ 15 ਦਿਨ ਘਟਾ ਲਏ ਸੀਗੇ ਤੇ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜੇ ਹਜੇ ਪ੍ਰਾਈਵੇਟ ਚੱਲ ਰਹੀ ਹੈ ਉਦੋਂ ਹੀ ਉਸ ਵੇਲੇ ਵੀ ਸਰ ਪ੍ਰਾਈਵੇਟ ਨਾਲ ਨਾਲ ਹੀ ਚੱਲੂਗੀ ਤੇ ਨਾਲ ਦੀ ਨਾਲ ਝੋਨਾ ਜਿਹੜਾ ਆਵੇ ਤੇ ਆ ਅਨਸਾਰ ਤਲ ਜੇ ਕੋਈ ਮੋਇਸਚਰ ਦੀ ਪ੍ਰੋਬਲਮ ਨਾ ਆਵੇ ਚੰਗੇ ਦਿਨ ਨੇ ਹੁਣ ਤਾਂ ਧੁੱਪਾਂ ਲੱਗ ਰਹੀਆਂ ਨੇ ਪਰਮਾਤਮਾ ਐਸੀ ਤਰ੍ਹਾਂ ਰੱਖੇ ਤੇ ਤਾਂ ਕਿ 2300 ਪਿੰਡਾਂ ਦਾ ਨੁਕਸਾਨ ਤਾਂ ਹੋ ਗਿਆ ਬਾਕੀ ਜਿਹੜੇ 11000 ਪਿੰਡ ਨੇ ਉਹਨਾਂ ਦੇ ਵਿੱਚ ਜੋ ਝੋਨਾ ਬੜਾ ਇਸ ਵਾਰ ਝਾੜ ਵੀ ਅੱਛਾ ਆ ਰਿਹਾ ਹੈ ਉਹ ਵੇਚਣ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਦਿੱਕਤ ਨਾ ਆਵੇ ਬਾਕੀ ਜਿਹੜਾ ਸਰਕਾਰੀ ਤੰਤਰ ਦਾ ਨੁਕਸਾਨ ਹੋਇਆ ਜਿਵੇਂ ਬਿਜਲੀ ਬੋਰਡ ਦੇ ਖੰਭੇ ਨੇ ਤਾਰਾਂ ਨੇ ਗ੍ਰਿਡ ਨੇ ਟਰਾਂਸਫਾਰਮਰ ਨੇ ਕਾਲਜਾਂ ਦੀਆਂ ਬਿਲਡਿੰਗਾਂ ਨੇ ਸਕੂਲਾਂ ਦੀਆਂ ਬਿਲਡਿੰਗਾਂ ਨੇ ਉਹਨਾਂ ਦਾ ਆਲਰੇਡੀ ਕੰਮ ਉਹਨਾਂ ਦਾ ਜਿਹੜਾ ਚੱਲ ਰਹੇ ਹੈ ਪਸ਼ੂਆਂ ਚ ਜਾਂ ਇਨਸਾਨਾਂ ਚ ਬਾਅਦ ਦੇ ਵਿੱਚ ਕੋਈ ਬਿਮਾਰੀ ਨਾ ਫੈਲੇ ਉਹਦੇ ਵਾਸਤੇ ਵੈਕਸੀਨੇਸ਼ਨ ਪ੍ਰੋਗਰਾਮ ਜਿਹੜਾ ਟੀਕਾਕਰਨ ਕਹਿੰਦੇ ਆ ਜਿਹਨੂੰ ਪਸ਼ੂਆਂ ਦਾ ਸ਼ੁਰੂ ਹੋ ਚੁੱਕਿਆ ਹੈ ਮੈਡੀਕਲ ਕੈਂਪ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਡਾਕਟਰਾਂ ਦੀ ਟੀਮਾਂ ਜਿਹੜੀਆਂ ਨੇ ਹਸਪਤਾਲਾਂ ਜਾ ਚੁੱਕੇ ਨੇ ਉਹ ਬਰ ਬੜੇ ਹਸਪਤਾਲਾਂਾਂ ਦਾ ਡਾਕਟਰ ਨੂੰ ਅਸੀਂ ਲੈ ਕੇ ਜਾ ਰਹੇ ਆ ਪਜੀ 24 40s 24 ਡੀਐਮਸੀ 24 ਵੱਡੇ ਵੱਡੇ ਜਿਹੜੇ ਮੈਕਸ ਤੋਂ ਵੀ ਵੱਡੇ ਵੱਡੇ ਜਿਹੜੇ ਹਸਪੀਟਲ ਨੇ ਜਲੰਧਰ ਚ ਕਾਫੀ ਬਹੁਤ ਵੱਡੇ ਵੱਡੇ ਹਸਪੀਟਲ ਨੇ ਉਹਨਾਂ ਨੂੰ ਉੱਥੇ ਕੈਂਪ ਕਰਵਾ ਰਹੇ ਆ ਕਿ ਉਹ ਪਿੰਡਾਂ ਜਾ ਕੇ ਦਵਾਈਆਂ ਦੀ ਕੋਈ ਕਮੀ ਨਹੀਂ ਹੋਣ ਦਵਾਈਆਂ ਪੰਜਾਬ ਸਰਕਾਰ ਖਰੀਦ ਕੇ ਦੇਊਗੀ ਜਿਹੜੀਆਂ ਦਵਾਈਆਂ ਡਾਕਟਰ ਰਿਕਮੈਂਡ ਕਰਨਗੇ ਉਹ ਸਾਰੀਆਂ ਦਵਾਈਆਂ ਜਿਹੜੀਆਂ ਨੇ ਟਾਈਮ ਤੇ ਮਿਲਣਗੀਆਂ ਜੇ ਕਿਸੇ ਨੂੰ ਕੋਈ ਸਿਹਤ ਸੰਬੰਧੀ ਕੋਈ ਸਮੱਸਿਆ ਆ ਰਹੀ ਹੈ ਤਾਂ ਕਿਰਪਾ ਕਰਕੇ ਸੰਪਰਕ ਕਰੇ ਲੋਕਲ ਅਧਿਕਾਰੀਆਂ ਨਾਲ ਜਾਂ ਕਿਸੇ ਹੋ ਸਕਦਾ ਕੋਈ ਐਸੀ ਖੰਗ ਹੋਵੇ ਜਿਹੜੀ ਸਾਰੇ ਪਿੰਡ ਨੂੰ ਜਾਂ ਅੱਧੇ ਪਿੰਡ ਨੂੰ ਹੋ ਗਈ ਇਹ ਸਾਈਨ ਹੁੰਦੇ ਨੇ ਡਿਜ਼ੀਜ਼ ਦੇ ਤਾਂ ਤਾਂ ਕਿ ਉਹਨੂੰ ਉੱਥੇ ਹੀ ਕਾਬੂ ਕਰ ਲਿਆ ਜਾ ਇਹ ਅੱਜ ਦੇ ਪ੍ਰੈਸ ਕਾਨਫਰੰਸ ਦੇ ਮੁੱਢਲੇ ਮੁੱਖ ਮੁੱਦੇ ਸੀ ਤੁਹਾਡਾ ਕੋਈ ਸਵਾਲ ਹੋਵੇ ਤਾਂ ਇੱਕ ਮਿੰਟ ਇੱਕ ਮਿੰਟ ਹਾਂਜੀ ਲਿਫਟਿੰਗ ਦਾ ਇਸ਼ੂ ਹੁੰਦਾ ਤਾਂ ਤਾਂ ਕੀ ਪਿਛਲੀ ਵਾਰ ਹਮਨੇ ਦੇਖਿਆ